ਹਾਂਜੀ ਹਾਂਜੀ।
ਹੋਊਗੀ ਜਿਹੜੀ ਹੁਣ ਮੌਕੇ ਤੇ ਮੌਜੂਦ ਆ, ਜਾਂ ਇੱਥੋਂ ਤੁਹਾਨੂੰ ਜਿਹੜੀਆਂ ਦੋ ਟਾਈਮ ਚੁਆਈਆਂ ਕਰਕੇ ਤਸੱਲੀ ਕਰਾ ਦੇਣੀ, ਦੁੱਧ ਉਹੀ ਦੱਸਿਆ ਜਾਊਗਾ।
ਬਸ ਹਾਂਜੀ ਹਾਂਜੀ
ਅੱਗੇ ਵਧਾਉਣਾ ਘਟਾਉਣਾ ਕਿਸੇ ਫਾਰਮਰ ਭਰਾ ਦੀ ਸੇਵਾ ਤੇ ਡਿਪੈਂਡ ਆ।
ਹਾਂਜੀ ਹਾਂਜੀ। ਹੁਣ ਜਿੱਦਾਂ ਇਹਦਾ ਚੱਡ ਆਪਾਂ ਵੀਹ ਕਿਲੋ ਵੀ ਕਹਿ ਦਈਏ, ਕੱਲ ਹੀ ਕਹਿਣਾ।
ਆਹ ਬਾਕੀ ਮੱਝ ਵੀ ਬਹੁਤ ਖਾਸੀ ਸਪੈਸ਼ਲ ਆ ਗਈ ਆ, ਮੈਨੂੰ ਲੱਗਦਾ ਵੀ ਬਹੁਤੇ ਵੀਰਾਂ ਦੇ ਮਨ ਦੀ ਰੀਝ ਪੂਰੀ ਹੋ ਜਾਣੀ ਆ।
ਹਾਂਜੀ, ਗਾਵਾਂ ਵਾਂਗੂ ਚੱਡਾ ਲਈ ਫਿਰਦੀ।
ਨੀਲੀ ਦੀ ਝੋਟੀ ਆ।
ਹਾਂਜੀ ਹਾਂਜੀ।
ਕੀ ਵੇਰਵਾ ਇਹਦਾ ਵੀ ਸੰਦੀਪ, ਸੂਆ ਕਿੰਨਵਾਂ?
ਇਹਦਾ ਸੂਆ ਹੋਊਗਾ ਜੀ ਤੀਜਾ ਕੁ।
ਤੀਜਾ ਸੂਆ।
ਹਾਂਜੀ।
ਠੀਕ ਆ ਭਰਾ, ਤੇ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਦਿਨ ਹੋ ਗਏ ਹੋਣਗੇ ਦਸ ਪੰਦਰਾਂ ਦਿਨ। ਦੁੱਧ ਦੀ ਕੱਟੀ ਪਲੀ ਜੇ ਮਗਰ ਵੇਖੋ, ਕੱਟੀ ਬਹੁਤ ਚੰਗੀ।
ਠੀਕ, ਲਓ ਜੀ, ਮਗਰ ਕੱਟੀ ਵੀ ਨੀਲੀ ਦੀ ਆ ਗਈ ਹੈ ਨਾ।
ਹਾਂਜੀ, ਦੁੱਧ ਬਹੁਤ ਪਿਆ ਇਹਨਾਂ ਦੋ ਦੋ ਥਾਣਾ।
ਲਓ ਜੀ, ਮੈਂ ਦੇ ਉੱਤੇ ਮੱਝ ਦੇ ਉੱਤੇ ਕੱਟੀ ਆ ਪੂਰੀ, ਵੇਖੋ ਬਿੱਲੀ ਮਨਕਣੀ ਅੱਖ, ਬੱਲਾ ਮੱਥਾ।
ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਇਸ ਮੱਝ ਦੀ ਆਪਾਂ ਤੁਹਾਨੂੰ ਬਿਲਕੁਲ ਕਰੈਕਟਰ ਦੀ ਗੱਲ ਕਰੀਏ ਤਾਂ ਬਾਕੀ ਮੇਰਾ ਵੀਰੋ ਤੁਸੀਂ ਕੱਲੀ ਕੱਲੀ ਚੀਜ਼ ਤੇ ਨਿਗਾਹ ਮਾਰੋ। ਬਿੱਲੀ ਮਨਕਣੀ ਅੱਖ ਆ ਗਈ ਆ, ਠੀਕ ਆ ਜੀ, ਬਿਲਕੁਲ ਠੋਡੀ ਥੱਲਿਓਂ ਵਾਈਟ, ਸਿੰਗ ਗੋਲ, ਬੱਲਾ ਮੱਥਾ।
ਹਾਂਜੀ
ਅਗਲੇ ਪੈਰਾਂ ਤੇ ਤੁਹਾਨੂੰ ਜਵਾਬ ਵਿਖਾ ਦਿੰਦੇ ਆ। ਬਹੁਤੇ ਵੀਰ ਜਦੋਂ ਲੱਭਦੇ ਆ ਨਸਲ ਬਰੀਡ ਦੀ, ਠੀਕ ਆ ਜੀ, ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਭਾਲਦੇ ਆ। ਅਗਲੇ ਪੈਰਾਂ ਤੇ ਜਵਾਬ ਆ।
ਹਾਂਜੀ।
ਮਗਰੇ ਜਿਹੜੇ ਪੈਰ ਤੁਸੀਂ ਲੱਤਾਂ ਵੇਖੋਗੇ ਮਗਰ ਜਿਹੜੀਆਂ ਬਿਲਕੁਲ ਗਿੱਠ ਗਿੱਠ, ਅੱਧੀ ਅੱਧੀ ਗਿੱਠ ਜਿਹੜੇ ਦੋਸਤੋ ਪੈਰ ਧੋਤੇ ਆ, ਠੀਕ ਆ। ਬਾਕੀ ਹਵਾਨਾ ਚੱਡਾ ਲੇਵਾ ਬਹੁਤ ਖੂਬਸੂਰਤ। ਅੱਜ ਦਿਨ ਕਿੰਨੇ ਦੱਸਿਆ ਸੂਈ ਨੂੰ?
ਅੱਜ ਪੰਦਰਾਂ ਦਿਨ ਹੋ ਗਏ ਹੋਣਗੇ।
ਪੰਦਰਾਂ ਦਿਨਾਂ ਦੇ ਦੌਰਾਨ ਕਿੰਨੇ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਹਾਂਜੀ, ਦੁੱਧ ਦੁੱਧ ਦੀ ਕੱਟੀ ਪਲੀ ਹੈ। ਇਹ ਥੱਲੇ ਦੁੱਧ ਹੋਊਗਾ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ।
ਜਿਹੜੀ ਵੀ ਅੱਜ ਮੈਂਹ ਜਾਊਗੀ ਨਾ, ਦੋ ਕਿਲੋ ਵਧੂਗੀ, ਘਟਦੀ ਕੋਈ ਨਹੀਂ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਤੇਰਾਂ ਚੌਦਾਂ ਕਿਲੋ ਦੁੱਧ ਹੈ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ ਆ, ਠੀਕ ਆ ਜੀ। ਸੋ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ ਭਰਾਵਾਂ ਨੂੰ, ਠੀਕ ਆ ਜੀ, ਦੁੱਧ ਉਹੀ ਹੋਊਗਾ ਜਿਹੜੇ ਇੱਥੇ ਕਿਸੇ ਭਰਾ ਨੇ ਚੁਆ ਚੋ ਕੇ ਦੋ ਨਹੀਂ ਤਿੰਨ ਟਾਈਮ ਤਸੱਲੀ ਕਰ ਲੈਣੀ ਆ। ਇਸ ਵਕਤ ਤੇਰਾਂ ਚੌਦਾਂ ਕਿਲੋ ਦੁੱਧ। ਐਨੂੰ ਸੰਦੀਪ ਮਾੜਾ ਕੱਢਿਓ ਬਾਹਰ, ਤੋੜ ਕੇ ਦਿਖਾ ਦਿਆ ਜੀ।
ਹਾਂਜੀ
ਸੋ ਮੱਝ ਇੱਕ ਵਾਰੀ ਦੋਸਤੋ ਚੈੱਕ ਕਰੋ, ਬਹੁਤ ਖੂਬਸੂਰਤ, ਚੰਗੀ ਨਿਸ਼ਾਨੀਆਂ ਦੇ ਵਿੱਚ ਆ, ਚੰਗਾ ਬਾਡੀ ਸਟਰਕਚਰ ਆ ਤੇ ਹਾਈਟ ਕੱਦ ਨਾਰਮਲੀ ਚਲੋ ਆਪਾਂ ਨੀਲੀ ਦੇ ਵਿੱਚ ਚਾਹੇ ਨੀਲੀ ਰਾਵੀ ਦੀ ਗੱਲ ਕਰ ਲਈਏ, ਐਡੀਆਂ ਮੱਝਾਂ ਝੋਟੀਆਂ ਆਪਾਂ ਅਕਸਰ ਨਾਰਮਲੀ ਦੇਖਦੇ ਆ। ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ, ਲੇਵੇ ਅੱਡਰ ਦੀ ਆ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ। ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ ਜੇ ਸੇਵਾ ਵਾਲੀ ਥਾਂ ਚ ਲੱਗੀ ਜੇ।
ਹਾਂ, ਆ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ
ਅੱਧਾ ਅੱਧਾ ਫੁੱਟ ਲੇਵਾ ਕਰਮਾਂ ਵਾਲੀ ਬਾਹਰ ਕੱਢਦੀ ਆ, ਠੀਕ ਆ।
ਹਾਂਜੀ ਹਾਂਜੀ। ਗਾਂ ਹੀ ਹੈਗੇ।
ਆ ਵੇਖੋ, ਐਚ ਐਫ ਬਹਿੜਾ ਵਰਗਾ ਲੇਵਾ।
ਹਾਂਜੀ ਹਾਂਜੀ। ਉਦਾਂ ਵੀ ਠੰਡੀ ਧੀਰੀ ਝੋਟੀ,
ਹਾਂ, ਸੋ ਲਾਜਵਾਬ, ਠੀਕ ਆ ਜੀ। ਸੋ ਇੱਕ ਪਲੱਸ ਪੁਆਇੰਟ ਆ, ਮਗਰ ਵੀ ਕੱਟੀ ਫੀਮੇਲ ਕਾਫ ਆ, ਠੀਕ ਆ। ਸੋ ਚੋਣ ਚਵਾ ਦੀ ਵੀਰ ਦੱਸ ਰਿਹਾ ਬਿਲਕੁਲ ਇੱਕ ਨੰਬਰ।
ਇੱਕ ਨੰਬਰ ਦੀ ਚੋਣ ਚ ਜੀ, ਬਹੁਤ ਹੀ ਜ਼ਿਆਦੀ ਚੰਗੀ ਚਵਾਈ ਲੱਗੀ।
ਆ ਮਾਰੋ ਨਿਗਾਹ,
ਬਾਕੀ ਲੇਵੇ ਦਾ ਡਿਜ਼ਾਈਨ ਵੇਖੋ, ਤੋਹਫਾ ਹੀ ਆ।
ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਕਾਫੀ ਸੋਹਣਾ ਡਿਜ਼ਾਈਨ ਆ ਲੇਵੇ ਦਾ, ਤੇ ਮੈਨੂੰ ਲੱਗਦਾ ਵੀਰ ਸੰਦੀਪ ਟਾਈਮੋ ਟਾਈਮ ਇਸੇ ਤਰ੍ਹਾਂ ਹੀ ਬਣਦੀ ਬੁਣਦੀ ਆ ਫਿਰ।
ਮੈਂ ਕਹਿੰਦਾ ਇਦਾਂ ਹੀ ਬਣੂਗੀ ਜੀ, ਬਹੁਤ ਜ਼ਿਆਦੀ ਚੰਗੀ ਝੋਟੀ ਨਿਕਲੀ।
ਆਹ ਠੀਕ ਆ ਭਰਾ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਮੁੱਲ ਤੇ ਆਪਾਂ ਜੋ ਮਰਜ਼ੀ ਕਰ ਲਈਏ, ਮੁੱਲ ਇਹਦਾ ਇੱਕ ਤੀਹ ਵੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਦੇਣ ਲੈਣ ਵਾਲਾ ਹੀ ਕੰਮ ਕਰਨਾ।
ਆ ਪੰਦਰਾਂ, ਇੱਕ ਪੰਦਰਾਂ ਐਂਡੀ ਹੈ ਬਸ, ਹਾਂ ਨਾਲ ਵਾਲਾ ਹੀ ਕੰਮ।
ਇੱਕ ਪੰਦਰਾਂ। ਹਾਂਜੀ ਹਾਂਜੀ ਹਾਂਜੀ। ਲਾਸਟ ਇੱਕ ਦਸ ਦੀ ਛੋੜ ਕਰਦਾ, ਕੋਈ ਚੱਕਰ ਨਹੀਂ।
ਇੱਕ ਦਸ ਦੇ। ਠੀਕ ਆ ਜੀ।
ਇਹ ਤੋਂ ਹੁਣ ਬੰਦਾ ਫੋਨ ਕਰੇ ਤੇ ਬਸ ਮਾਨਤਾ ਨਹੀਂ ਹੋਣਾ, ਘਟਣਾ ਨਹੀਂ ਜੀ।
ਲਓ ਜੀ, ਮੱਝ ਮੇਰਾ ਭਰਾ ਇੱਕ ਵਾਰੀ ਜ਼ਰੂਰ ਇੱਕ ਵਾਰੀ ਫੇਰ ਨਿਗਾਹ ਦੇ ਵਿੱਚੋਂ ਕੱਢੋ, ਬਹੁਤੀ ਬਾ ਕਮਾਲ ਸ਼ੈ ਆ। ਜਿਹੜੇ ਭਰਾ ਕੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਖਾਸ ਤੌਰ ਤੇ, ਚਲੋ ਦੁੱਧ ਤਾਂ ਕਰਮ ਵਾਲੀ ਦੇ ਪਤਾ ਨਹੀਂ ਚੌਦਾਂ ਦਾ ਕਦੇ ਪੰਦਰਾਂ ਨਾ ਚਵਾਜੇ, ਚੌਦਾਂ ਵੀ ਚਵਾਜੇ, ਠੀਕ ਆ ਜੀ।
ਹਾਂਜੀ।
ਬਹੁਤ ਵਧੀਆ ਕਿਸੇ ਭਰਾ ਨੇ ਨਸਲ ਤੇ ਕੰਮ ਕਰਨਾ, ਬੱਚੇ ਤੁਸੀਂ ਚੰਗੇ ਲੈ ਸਕਦੇ ਜੇ।
ਬਾਕੀ ਜੇ ਹੋਰ ਕਿਸੇ ਅੱਡੇ ਤੇ ਚੱਲ ਜੇ, ਭਾਵੇਂ ਡੇਢ ਕਰ ਲਓ ਮੁੱਲ, ਚੱਲਦੀ ਤਾਂ ਵੀ ਚੱਲਦੀ ਹੈ।
ਆਹ ਬਿਲਕੁਲ।
ਜੱਡੀ ਝੋਟੀ ਬਹੁਤ ਜ਼ਿਆਦੀ ਚੰਗੀ ਝੋਟੀ ਵੇਖੋ।
ਲਓ ਜੀ, ਕਿਸੇ ਪਾਸੇ ਨਹੀਂ ਖੁੰਝੀ ਹੈਗੀ, ਠੀਕ ਆ।
ਮੈਂ ਕਹਿੰਦਾ ਪਟਾਕ ਪਟਾਕੇ ਪਾਈ ਫਿਰਦੀ ਐ ਤੇ।
ਆ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਥਣ ਭਾਂਡੇ ਵਾਲੇ ਪਾਸਿਓਂ ਵੀ ਬਾ ਕਮਾਲ ਤੇ ਉੱਤੋਂ ਪਿੰਡੇ ਪੁੰਡੇ ਦੀ ਵੀ ਕਰਮਾਂ ਵਾਲੀ, ਠੀਕ ਆ ਜੀ, ਚੰਗੀ ਆ, ਸਾਫ ਸੁਥਰਾ ਪਿੰਡਾ ਆ।
ਹਾਂਜੀ ਹਾਂਜੀ। ਦੋ ਝੋਟੀਆਂ ਹੀ ਬਣ ਜਾਣੀਆਂ ਹੈਗੇ, ਮਗਰ ਕੱਟੀ ਵੀ ਝੋਟੀ ਹੈ।
ਅੱਜ ਤੋਂ ਦੋ ਆ, ਆ ਦੋ ਆ, ਠੀਕ ਆ ਜੀ।
ਹਾਂਜੀ
ਨੀਲੀ ਦੀ ਮਗਰ ਕੱਟੀ ਆ, ਇਹ ਵੀ ਨਹੀਂ ਹੈਗਾ ਵੀ ਕੱਟੀ ਬੇਨਸਲੀ ਆ, ਮਗਰ ਕੱਟੀ ਵੀ ਨੀਲੀ ਦੀ ਆ।
ਹਾਂਜੀ ਹਾਂਜੀ।
ਸੋ ਪਸੰਦ ਆਊਗੀ ਵੀਰਾਂ ਨੂੰ, ਕਰ ਲਿਓ ਸੰਪਰਕ, ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਦੀ ਫਾਈਨਲੀ ਇਹ ਯੈਸ ਨੋ ਆ, ਠੀਕ ਆ। ਬਹੁਤ ਵਧੀਆ।